ਸਵਾਗਤ ਹੈ ਜੀ ਸਾਡੇ ਪੇਜ ਤੇ। ਅੱਜ ਤੁਹਾਡੇ ਵਾਸਤੇ ਅਸੀਂ ਇੱਕ ਬਾਹਲੀ ਵਧੀਆ ਚੀਜ਼ ਲੈ ਕੇ ਆਏ ਆ ਤੇ ਤੁਸੀਂ ਵੀ ਕਮਾ ਸਕਦੇ ਹੋ ਸਾਡੇ ਪੇਜ ਤੋਂ ਪੈਸੇ। ਤੇ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ, ਤੁਹਾਨੂੰ ਦੱਸਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਹਦੇ ਵਿੱਚ ਤੁਸੀਂ ਪਤਾ ਕੀ ਕਰਨਾ? ਅੱਜ ਦੇ ਕੰਟੈਸਟ ਦੇ ਵਿੱਚ ਤੁਸੀਂ ਪੈਸੇ ਕਮਾਉਣੇ ਆ ਤਾਂ ਵੀਡੀਓ ਦੇ ਜਦੋਂ ਚੱਲਦੀ ਵੀਡੀਓ ਦੇ ਉੱਤੇ ਤੁਸੀਂ ਇੱਕ ਤਾਂ ਇਹਨੂੰ ਸ਼ੇਅਰ ਕਰ ਦੇਣਾ, ਇੱਕ ਵਾਰੀ ਸ਼ੇਅਰ ਕਰਨਾ ਤੇ ਇਸ ਦੇ ਕਮੈਂਟ ਦੇ ਵਿੱਚ ਜਾ ਕੇ ਤੁਸੀਂ ਕੋਈ ਵੀ ਗੱਪ ਮਾਰ ਦਿਓ। ਹਾਂਜੀ ਹਾਂਜੀ, ਗੱਪ ਮਾਰ ਦਿਓ। ਤੇ ਜੇ ਜਿੰਨੇ ਵੀ ਤੁਹਾਡੇ ਲ- ਗੱਪ ਨੂੰ ਲਾਈਕ ਆਉਣਗੇ, ਓਨੇ ਰੁਪਈਏ ਅਸੀਂ ਤੁਹਾਡੇ ਨੰਬਰ ਤੇ ਗੂਗਲ ਪੇ ਕਰ ਦਾਂਗੇ। ਦੇ ਬਸ ਆਹੀ ਆਫਰ ਆ ਤੁਹਾਡੇ ਵਾਸਤੇ। ਇਹਦੇ ਵਿੱਚ ਤੁਸੀਂ ਕੀ ਕਰਨਾ? ਵੀਡੀਓ ਨੂੰ ਦੇਖ ਕੇ, ਵੀਡੀਓ ਨੂੰ ਸ਼ੇਅਰ ਕਰਕੇ ਤੇ ਇੱਕ ਕਮੈਂਟ ਦੇ ਵਿੱਚ ਜਾ ਕੇ ਗੱਪ ਮਾਰਨਾ। ਜਿੰਨੇ ਵੀ ਤੁਸੀਂ ਗ- ਅਹ ਵੀ ਵਧੀਆ ਗੱਪ ਮਾਰੋਗੇ ਤੇ ਉਹਨਾਂ ਚੋਂ ਇੱਕ ਬੰਦਾ ਜ਼ਿਆਦਾ ਗੱਪ ਵੀ ਮਾਰ ਸਕਦਾ। ਜੇ ਤੁਹਾਡੇ ਨਾਮ ਤੇ ਜੋ ਗੱਪ ਲਿਖਿਆ ਹੋਇਆ ਹੈ, ਉਸ ਗੱਪ ਦੇ ਉੱਤੇ ਜਿੰਨੇ ਲਾਈਕ ਹੋਣਗੇ, ਓਨੇ ਤੁਹਾਨੂੰ ਰੁਪਈਏ ਗੂਗਲ ਪੇ ਕਰ ਦਾਂਗੇ ਅਸੀਂ। ਹਾਈਐਸਟ ਲਾਈਕਸ ਜਿਸ ਦੇ ਗੱਪ ਨੂੰ ਹੋਣਗੇ, ਓਨੇ ਅਸੀਂ ਤੁਹਾਨੂੰ ਗੂਗਲ ਪੇ ਕਰ ਦਾਂਗੇ ਤੁਹਾਡੇ ਨੰਬਰ ਦੇ ਉੱਤੇ। ਤੇ ਇਹ ਤੁਹਾਡੇ ਵਾਸਤੇ ਅਸੀਂ ਬਹੁਤ ਵਧੀਆ ਮੌਕਾ ਲੈ ਕੇ ਆਏ ਆ। ਗੱਪ ਮਾਰੋ ਅਤੇ ਪੈਸੇ ਕਮਾਓ, ਗੱਪ ਮਾਰੋ ਤੇ ਪੈਸੇ ਕਮਾਓ। ਤੁਸੀਂ ਇਹ ਸਾਡੀ ਵੀਡੀਓ ਦੇ ਉੱਤੇ, ਜਿੱਥੇ ਵੀ ਤੁਸੀਂ ਇਹਨੂੰ ਦੇਖ ਰਹੇ ਹੋ, ਤੁਸੀਂ ਇਸ ਵੀਡੀਓ ਦੇ ਉੱਤੇ ਗੱਪ ਮਾਰੋ, ਕਮੈਂਟ ਦੇ ਵਿੱਚ ਜਾਓ ਤੇ ਉਹਨੇ ਸਾਨੂੰ ਦੱਸੋ ਵੀ ਅਸੀਂ ਦੇਖ ਲਾਂਗੇ। ਅਸੀਂ ਇੱਕ ਅਪ੍ਰੈਲ ਨੂੰ ਦੇਖਾਂਗੇ। ਇੱਕ ਅਪ੍ਰੈਲ ਤੱਕ ਤੁਹਾਡੇ ਕੋਲ ਸਮਾਂ। ਅੱਜ ਹੈਗੀ ਆ ਵੀਹ, ਇੱਕੀ, ਇੱਕੀ ਕੇ ਬਾਈ, ਨਹੀਂ ਨਹੀਂ ਯਾਰ, ਅੱਜ ਮੈਨੂੰ ਲੱਗਦਾ ਇਹ ਕੈਲੰਡਰ ਤੋਂ ਦੇਖੀਏ, ਅੱਜ ਚੌਵੀ ਤਰੀਕ, ਅੱਜ ਚੌਵੀ ਹੈਗੀ ਹੈ ਤਰੀਕ ਅੱਜ। ਤੇ ਇੱਕ ਅਪ੍ਰੈਲ ਨੂੰ ਅਸੀਂ ਹਿਸਾਬ ਕਿਤਾਬ ਕਰਾਂਗੇ। ਇੰਨੇ ਦਿਨ ਆ ਤੁਹਾਡੇ ਵਾ- ਕੋਲੇ। ਤੇ ਇਹਦੇ ਵੀਡੀਓ ਦੇ ਵਿੱਚ ਤੁਸੀਂ ਜਾ ਕੇ ਕਮੈਂਟ ਬਾਕਸ ਦੇ ਵਿੱਚ ਆਪਦੇ ਵੱਲੋਂ ਕੋਈ ਵੀ ਗੱਪ ਮਾਰਨਾ, ਜਿਵੇਂ ਕਿ ਅ, ਅਸੀਂ ਦੋ ਜਹਾਜ਼ ਲੈ ਲਏ, ਠੀਕ ਆ, ਜਾਂ ਤੁਸੀਂ ਕਹਿ ਦੋ ਵੀ ਸਾਡਾ ਜਿਹੜਾ ਪਿੰਡ ਆ ਉਸ ਵਿੱਚ ਸਾਰੇ ਘਰ ਸੋਨੇ ਦੇ ਬਣੇ ਹੋਏ ਆ। ਗੱਪ ਹੀ ਮਾਰਨਾ, ਕੁਛ ਮਰਜ਼ੀ ਗੱਪ ਮਾਰ ਦਿਓ। ਜਿਹਦਾ ਗੱਪ ਸਭ ਤੋਂ ਸਿਰਾ ਲੱਗੂ, ਜ਼ਿਆਦਾ ਲੋਕ ਹੱਸਣਗੇ, ਉਸ ਅਹ, ਗੱਪ ਵਾਲੇ ਬੰਦੇ ਨੂੰ ਅਸੀਂ ਗੱਪੀ ਆਫ the year ਕਰਾਰ ਦੇਵਾਂਗੇ।
ਤੇ ਨਹੀਂ ਨਹੀਂ, ਮਜ਼ਾਕ ਕਰਦਾ ਯਾਰ, ਚੌੜ ਕਰਦਾ ਹੈ। ਤੇ ਉਸ ਜਿਹੜਾ ਬੰਦਾ ਸਭ ਤੋਂ ਸੋਹਣਾ ਤੇ ਘੈਂਟ ਗੱਪ ਮਾਰੂਗਾ, ਵੀ ਮਤਲਬ ਅੱਜ ਸਾਡੀ ਵੀਡੀਓ ਬਣਾਉਣ ਦਾ ਮਕਸਦ ਆ ਵੀ ਸਭ ਤੋਂ ਵੱਧ ਲੋਕ ਹੱਸਣ, ਠੀਕ ਆ। ਆਪਾਂ ਲੈ ਕੇ ਜਾਣਾ ਦੁਨੀਆ ਤੋਂ ਯਾਰ, ਹਾਸਾ ਖੇਡਾ ਹੀ ਆ, ਤੇ ਆਪਾਂ ਨਾ ਹਾਸਾ ਖੇਡਾ ਹੀ ਪਾਉਣਾ, ਚੈਤੀ ਰਾਜੀ ਕਰਨੇ ਆ ਬਸ। ਤੇ ਤੁਸੀਂ ਨਾ ਗੱਪ ਮਾਰੋ ਰੱਜ ਕੇ ਤੇ ਪੈਸੇ ਕਮਾਓ ਦੱਬ ਕੇ, ਠੀਕ ਆ। ਜਿਹਦੇ ਗੱਪ ਨੂੰ ਜਿੰਨੇ ਲਾਈਕ ਹੋਣਗੇ, ਓਨੇ ਹੀ ਅਸੀਂ ਉਹਨਾਂ ਨੂੰ ਗੂਗਲ ਪੇ ਕਰਾਂਗੇ। ਤੇ ਇੱਕ ਤੁਸੀਂ ਸ਼ੇਅਰ ਕਰਨਾ ਆਪਦੀ ਆਈਡੀ ਤੋਂ ਇਸੇ ਵੀਡੀਓ ਨੂੰ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਦੀਆਂ ਅਸੀਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ, ਤੇ ਤੁਸੀਂ ਜੁੜੇ ਰਹੋ ਸਾਡੇ ਪੇਜ ਨਾਲ। ਤੇ ਇੱਕ ਇਹ ਵੀ ਦੱਸਿਓ ਵੀ ਤੁਸੀਂ ਸਾਡਾ ਇਹ ਚੈਨਲ ਕਿੱਥੋਂ ਕਿੱਥੋਂ ਦੇਖ ਰਹੇ ਹੋ, ਹਨਾ, ਪੰਜਾਬ 'ਚ ਕਿੱਥੇ ਕਿੱਥੇ ਦੇਖਿਆ ਜਾ ਰਿਹਾ। ਤੇ ਜੁੜੇ ਰਹੋ ਸਾਡੇ ਪੇਜ ਦੇ ਨਾਲ ਤੇ ਮਿਲਦੇ ਆ ਜੀ। ਤੇ ਇੱਕ ਅਪ੍ਰੈਲ ਨੂੰ ਨਾ ਆਪਾਂ ਨਾਮ ਅਨਾਉਂਸ ਵੀ ਕਰਾਂਗੇ ਵੀ ਆਹ ਬੰਦੇ ਨੇ ਗੱਪ ਤਗੜਾ ਮਾਰਿਆ, ਬਹੁਤ ਤਗੜਾ ਗੱਪੀ ਆ ਇਹ। ਤੇ ਮੈਂ ਪਹਿਲਾਂ ਵੀ ਦੱਸਿਆ ਸੀ, ਮਜ਼ਾਕ ਕਰਦਾ ਤੇ ਸੀਰੀਅਸ ਨਹੀਂ ਲੈਣਾ ਚੰਗਾ। ਤੇ ਪਰ ਇਹ ਗੱਲ ਸੱਚੀ ਆ ਵੀ ਜਿਹੜਾ ਬੰਦਾ ਗੱਪ ਮਾਰੂਗਾ ਨਾ, ਅਸੀਂ ਉਹਨੂੰ ਪੈਸੇ ਦੇਵਾਂਗੇ। ਗੱਪ ਮਾਰਨਾ ਕਮੈਂਟ ਦੇ ਵਿੱਚ ਜਾ ਕੇ, ਆਹ ਵੀਡੀਓ ਦੇ ਵਿੱਚ ਜਿੱਥੇ ਕਮੈਂਟ ਨਹੀਂ ਲਿਖਦੇ ਹੁੰਦੇ ਥੱਲੇ ਆਪਾਂ ਵੀਡੀਓ ਦੇ, ਤੇ ਉੱਥੇ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਗੱਪ ਲਿਖ ਦੇਣਾ, ਕੋਈ ਵੀ ਘੈਂਟ ਜਾਂ ਗੱਪ ਨਵਾਂ ਜਾਂ ਕੋਈ। ਜਿੰਨੇ ਤੁਹਾਡੇ ਗੱਪ ਨੂੰ ਲਾਈਕ ਹੋਣਗੇ, ਓਨੇ ਰੁਪਈਏ ਤੁਹਾਡੇ ਨੰਬਰ ਤੇ ਗੂਗਲ ਪੇ ਕਰ ਦਾਂਗੇ, ਠੀਕ ਆ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ। ਜੁੜੇ ਰਹੋ ਸਾਡੇ ਪੇਜ ਦੇ ਨਾਲ, ਰਿਜ਼ਲਟ ਆਊਗਾ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ। ਧੰਨਵਾਦ।